ਗੁਰੂ ਗੋਬਿੰਦ ਸਿੰਘ ਜੀ ਦੇ ਆਖਰੀ ਪਲ ਬਈ ਕਿਵੇਂ ਬੀਤੇ ਆ, ਦੇਖੋ ਵੀਡੀਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਦਸਮ ਪਾਤਸ਼ਾਹ ਦੇ ਸਭ ਤੋਂ ਨੇੜਲੇ ਅ, ਇੱਕ ਰਚਨਾਕਾਰ ਹੋਏ ਨੇ ਕਵੀ ਸੈਨਾਪਤ। ਦਸਮ ਪਾਤਸ਼ਾਹ ਦੇ ਦਰਬਾਰੀ ਕਵੀ ਸੀਗੇ ਤੇ ਲਗਭਗ ਦਸਮ ਪਾਤਸ਼ਾਹ ਦੇ ਜੋਤੀ ਜੋਤ ਸਮਾਣ ਤੋਂ ਪੰਜ ਛੇ ਸਾਲਾਂ ਦੇ ਵਿੱਚ ਵਿੱਚ ਉਹਨਾਂ ਨੇ ਇੱਕ ਗ੍ਰੰਥ ਰਚਿਆ, ਸ੍ਰੀ ਗੁਰੂ ਸੋਭਾ ਉਹਦਾ ਗ੍ਰੰਥ ਦਾ ਨਾਮ ਹੈ, ਕਵੀ ਸੈਨਾਪਤ ਕਰਤਾ ਹੈ। ਕਵੀ ਕਵੀ ਸੈਨਾਪਤ ਲਿਖਦੇ ਨੇ, ਕਹਿੰਦੇ ਕਿ ਜਦੋਂ ਦਸਮ ਪਾਤਸ਼ਾਹ ਜੋਤੀ ਜੋਤ ਸਮਾਏ, ਉਹਨੂੰ ਪੇਸ਼ ਕਿਵੇਂ ਕਰਦਾ ਕਵੀ ਸੈਨਾਪਤ? ਉਹ ਕਹਿੰਦਾ, ਕਛ ਭੋਜਨ ਖਾਏ ਕੈ ਨੀਰ ਪੀਨਾ। ਦਸਮ ਪਾਤਸ਼ਾਹ ਨੇ ਕੁਝ ਭੋਜਨ ਛਕਿਆ ਆਖਰੀ ਰਾਤ, ਥੋੜ੍ਹਾ ਜਿਹਾ ਪਾਣੀ ਪੀਤਾ। ਭਰੋਸਾ ਸਭੋ ਕੋ ਭਲੀ ਭਾਂਤ ਦੀਨਾ, ਸਾਰਿਆਂ ਨੂੰ ਹੌਸਲਾ ਦਿੱਤਾ। ਸ਼ਸਤਰ ਉਹ ਖੰਜਰ ਵੱਜਿਆ ਹੋਇਆ ਸੀ ਉਦੋਂ ਦਸਮ ਪਾਤਸ਼ਾਹ ਨੂੰ, ਸਾਰਿਆਂ ਨੂੰ ਧਰਵਾਸ ਦਿੱਤਾ। ਗਈ ਅਰਧ ਰਾਤੰ ਘਰੀ ਚਾਰ ਔਰੇ, ਅੱਧੀ ਰਾਤ ਤੋਂ ਬਾਅਦ ਚਾਰ ਘੜੀਆਂ ਹੋਰ ਲੰਘੀਆਂ। ਭਏ ਸ਼ਬਦ ਰੂਪੀ ਕਰੀ ਬਾਤ ਔਰੇ। ਕਹਿੰਦੇ ਕਿ ਦਸਮ ਪਾਤਸ਼ਾਹ ਸਰੀਰ ਰੂਪ ਤੋਂ ਮੁੜ ਕੇ ਫਿਰ ਸ਼ਬਦ ਰੂਪ ਹੋ ਗਏ। ਤਾਂ ਮੈਂ ਸਮਝਦਾ ਕਿ ਜਿਹੜੇ ਰੂਹਾਨੀ ਪੁਰਸ਼ ਸੰਸਾਰ ਤੇ ਆਉਂਦੇ ਨੇ, ਉਹ ਸ਼ਬਦ ਚੋਂ ਦੇਹਧਾਰੀ ਹੁੰਦੇ ਨੇ ਤੇ ਦੇਹ ਤੋਂ ਫਿਰ ਉਹ ਸ਼ਬਦ ਰੂਪ ਹੋ ਜਾਂਦੇ ਨੇ। ਉਹਨਾਂ ਦੇ ਅੰਦਰ ਜਿਹੜੀ ਰੂਹਾਨੀਅਤ ਹੁੰਦੀ ਹੈ, ਉਹ ਵੀ ਸ਼ਬਦ ਰੂਪ ਹੁੰਦੀ ਹੈ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ, ਮਹੱਲਾ ਚੌਥਾ, ਬਾਣੀ ਦੇ ਵਿੱਚ ਅਗਲੇ ਗੁਰੂ ਸਾਹਿਬ ਦੇ ਨਾਂ ਨਾਲ ਬਾਣੀ ਨਹੀਂ ਆਉਂਦੀ। ਉਹ ਉਹ ਟਿਕਾਣਾ, ਉਹ ਮਹੱਲ ਜਿਹੜਾ ਦੂਜਾ ਸਰੀਰ ਹੈ, ਦੂਜਾ ਮਹੱਲ ਹੈ, ਜਿੱਥੇ ਸ਼ਬਦ ਟਿਕਿਆ ਹੋਇਆ ਹੈ, ਇਹ ਉਹਨਾਂ ਦੀ ਬਾਣੀ ਹੈ, ਇਹ ਉਹਨਾਂ ਰਾਹੀਂ ਪ੍ਰਗਟ ਹੋਈ।